ਹਾਂ ਬਾਈ, ਜਰਸੀ ਵੈੜ ਆ ਜੀ, ਬਹੁਤ ਸੋਹਣੇ ਪ੍ਰਿੰਟ ਵਾਲੀ। ਤੋਰ ਸੀ ਦੇਖੋ, ਸਾਫ ਸੁਥਰੀ ਬਹੁਤ ਹੈ ਜੀ, ਠੰਡੀ ਸੀਲ ਬਹੁਤ ਆ। ਇੱਕ ਆ ਵੈੜ ਕ੍ਰਾਸ ਪੰਚ ਆ ਜੀ। ਇਹ 10 ਦਿਨ ਸੂਣ ਚ ਬਾਕੀ ਆ ਬਾਈ ਜੀ, ਗੂੰ ਵੀ ਮਾਰਦੀ ਆ। ਮੁੱਠੀ ਮੁੱਠੀ ਦਾ ਥਣ ਜੀ ਬਹੁਤ ਸੋਹਣਾ, ਵਾਲ ਢਿੱਲਾਂ ਬਹੁਤ ਪਈਆਂ ਜੀ। ਪੰਜਾਬ ਵਾਲੀ ਜਰਸੀ, ਸਾਫ ਸੁਥਰੀ, ਸੋਹਣੇ ਥਣ ਲੇਵੇ ਦੀ। ਮੋੜ ਲਿਆ। ਥਣ ਹਵਾਨਾ ਕਿੰਨਾ ਸਾਫ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣੀ ਪ੍ਰਿੰਟ ਵਾਲੀ ਵੈੜ ਆ ਜੀ। ਮੋੜ ਲਿਆ। ਦੇਖੋ ਜੀ ਕਿੰਨਾ ਥਣ ਲੇਵਾ ਸਾਫ ਆ ਜੀ, ਬਹੁਤ ਸੋਹਣੀ ਵੈੜ ਆ ਜੀ ਪ੍ਰਿੰਟ ਵਾਲੀ। ਲੈ ਜਾ ਫਿਰ। ਪੂਰੀ ਸ਼ੌਕੀਨ ਵੈੜ ਆ ਬਾਈ ਜੀ, ਸਾਫ ਸੁਥਰੀ, ਸਾਫ ਸੁਥਰਾ ਥਣ ਲੇਵਾ ਜੀ, ਬਿਲਕੁਲ ਠੰਡੀ ਸੀਲ ਆ। ਦੇਖੋ, ਉਹਨਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ। ਥਣ ਖੂਨ ਦੀ ਖੁੱਲੀ ਹੈ ਜੀ, ਬਿਲਕੁਲ ਠੰਡੀ ਪੂਰੀ ਹੈ ਜੀ, ਜੋ ਮਰਜ਼ੀ ਹੱਥ ਮਾਰੀ ਜਾਓ ਜੀ, ਮੁੱਠੀ ਮੁੱਠੀ ਦੇ ਥਣ ਜੀ। ਵਾਲ ਢਿੱਲਾਂ ਬਹੁਤ ਪਈਆਂ ਜੀ। ਹਾਂ ਬਾਈ, ਦੂਜਾ ਸੂਆ ਸੂਣ ਵਾਲੀ ਕ੍ਰਾਸ ਵੈੜ ਆ ਜੀ। ਥਣ ਬਹੁਤ ਚੰਗਾ ਲੱਗਾ ਜੀ, ਮੁੱਠੀ ਮੁੱਠੀ ਦਾ। ਖੁੱਲੀ ਝੋਲੀ ਆ ਜੀ, ਗੂੰ ਦੀ ਮਾਰਦੀ ਬਈ, ਹਜੇ 10 ਦਿਨ ਸੂਣ ਚ ਬਾਕੀ ਹੈ ਜੀ। ਬਾਹਰ ਨੂੰ ਲੈ ਪੂਰੀ ਰਾਜੀ ਪਲੀ ਹੈ ਜੀ, ਖੁੱਲੇ ਹਵਾਨੇ ਦੀ ਹੈ ਜੀ। ਇਹ 10 ਦਿਨ ਸੂਣ ਚ ਬਾਕੀ ਹੈ ਬਾਈ, ਸੋਹਣੇ ਪ੍ਰਿੰਟ ਵਾਲੀ ਵੈੜ ਆ ਜੀ। ਮੋੜ ਲਿਆ ਬਾਈ। ਹਵਾਨਾ ਬਹੁਤ ਜ਼ਿਆਦਾ ਸੋਹਣਾ ਤਿਆਰ ਕਰੂਗੀ, ਠੰਡੀ ਸੀਲ ਪੂਰੀ ਹੈ, ਜੋ ਮਰਜ਼ੀ ਹੱਥ ਮਾਰੀ ਜਾ। ਥਣ ਬਹੁਤ ਚੰਗੇ ਲੱਗੇ ਜੀ, ਮੋਟੇ ਮੋਟੇ ਮੁੱਠੀ ਦੇ।
ਇਹ ਵਾਲ ਢਿੱਲਾਂ ਬਹੁਤ ਪਈਆਂ ਜੀ, ਖੁੱਲੇ ਹਵਾਨੇ ਦੀ ਹੈ। ਬੰਨ ਦੇ ਬਾਹਰ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਰੁਕ ਜਾ, ਖੜ ਜਾ। ਠੰਡੀ ਪੂਰੀ ਹੈ, ਜੋ ਮਰਜ਼ੀ ਹੱਥ ਮਾਰੀ ਜਾਵੇ। ਥਣ ਚੈੱਕ ਕਰ ਸਕਦੇ ਅੱਗੇ ਤੁਸੀਂ, ਮੁੱਠ ਮੁੱਠ ਥਣ। ਵਾਲ ਢਿੱਲਾਂ ਬਹੁਤ ਪਈਆਂ ਜੀ। ਅੱਛੀ ਹੈ ਜੀ, ਜਰਸੀ ਪੰਜਾਬ ਵਾਲੀ, ਦੰਦ ਬਰੀਕ ਹੈ ਜੀ ਬਿਲਕੁਲ। ਬੋਦੀ ਵਾਲੀ ਵਹਿੜ ਆ ਜੀ। ਥਣ ਵੀ ਬਹੁਤ ਸਾਫ ਸੁਥਰੇ ਥਣ ਆ ਜੀ, ਫੋੜ ਛਾਂ ਕੋਈ ਨਹੀਂ ਜੀ। ਇੱਧਰ ਰੱਖੋ ਮਸ਼ੀਨ, ਹਲਾਂ ਕੋਲ ਬੰਨੀ ਮਾੜੇ, ਮੈਂ ਥਣ ਦਿਖਾ ਦਾਂ। ਦੂਰੋਂ ਫੜ ਲਈ ਮਾੜੀ। ਥਣ ਦੇਖੋ ਜੀ ਕਿੰਨੇ ਸੋਹਣੇ ਆ, ਬੁੱਕ ਦੀ ਝੋਲੀ ਹੈ ਜੀ ਉਹਨੀ। ਲੱਤ ਬੰਨੀ ਮਾੜੀ। ਚਾਰ ਹੀ ਥਣ ਜੀ, ਕੋਈ ਫੋੜ ਛਾਂਗ ਨਹੀਂ। ਚੱਲ। ਬਹੁਤ ਸੋਹਣੀ ਬੋਦੀ ਵਾਲੀ ਵਹਿੜ, ਛੋਟੇ ਕੰਨ ਆ, ਗੋਲ। ਲੈ ਲੈ ਮੋੜ। ਮੋੜ ਲਿਆ, ਮੋੜ ਲਿਆ। ਮੱਥਾ ਨੀਵਾਂ ਜੀ, ਬੋਦੀ ਵਾਲੀ ਵਹਿੜ ਆ, ਬਹੁਤ ਸੋਹਣੀ ਵੱਛੀ ਵੀ ਖੀਰੀ। 2-4 ਮਹੀਨੇ ਤੱਕ ਟੀਕਾ ਲੈ ਲੂ ਜੀ, ਇੱਕ ਦੋ ਗੱਟੇ ਖਾ ਕੇ। ਹਾਂ।